ਮਾਨਜੋਗ ਐਸਐਸਪੀ ਸਾਹਿਬ ਬਠਿੰਡਾ ਸ਼੍ਰੀ ਦੀਪਿਕ ਪਾਰਖ ਆਈਪੀਐਸ ਸਾਹਿਬ ਅਤੇ ਐਸਪੀ ਸਿਟੀ ਸਰ ਨਿੰਦਰ ਸਿੰਘ ਜੀ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਕਦਮਾ ਨੰਬਰ 69 थाना ਕਤਵਾਲੀ ਜੋ ਅੱਜ ਥੋੜੀ ਦਰਜ ਕੀਤਾ ਗਿਆ ਸੀ ਇਸ ਮੁਕਦਮੇ ਦੇ ਵਿੱਚ ਜੈਸ ਬੈਂਕ ਜੋ ਬੱਸ ਸਟੈਂਡ ਬਠਿੰਡਾ ਦੇ ਨੇੜੇ ਸਥਿਤ ਹੈ ਦੇ ਵਿੱਚ ਇੱਕ ਅਨੌਣ ਮੁੰਡੇ ਵੱਲੋਂ ਬੈਂਕ ਵਿੱਚ ਵੜ ਕੇ ਭੰਗ ਤੋੜ ਕਰਕੇ ਚੋਰੀ ਦੀ ਕੋਸ਼ਿਸ਼ ਕੀਤੀ ਗਈ ਸੀ ਜੋ ਇਸ ਮੁਕਦਮੇ ਨੂੰ ਵਿਗਿਆਨਿਕ ਢੰਗ ਨਾਲ ਸੀਏ ਸਟਾਫ ਅਤੇ ਹੋਰ ਫੋਰਸ ਦੀ ਮਦਦ ਨਾਲ 2 ਘੰਟੇ ਦੇ ਅੰਦਰ ਟ੍ਰੇਸ ਕਰ ਲਿਆ ਗਿਆ ਵਾ ਤੇ ਇਸ ਵਿੱਚ ਇਸ ਮੁਕਦਮੇ ਦਾ ਮੁੱਖ ਦੋਸ਼ੀ ਜਿਹੜਾ ਇੱਕੋ ਦੋਸ਼ੀ ਸੀ ਬਿੱਟਾ ਸਿੰਘ ਉਰਫ ਬਿੱਟਾ ਜੋ ਮੀੜ ਤਲਾਬ ਦਾ ਰਹਿਣ ਵਾਲਾ ਵਾ ਉਸ ਨੂੰ ਅਸੀਂ ਕਾਬੂ ਕਰ ਲਿਆ ਵਾ ਜਿਸ ਨੇ ਪੁਛਕਿਸ ਤੇ ਇਹ ਵਾਚਿਆ ਤੇ ਸਾਹਮਣੇ ਆਇਆ ਵੀ ਇਹਦੇ ਵਿਰੁੱਧ ਪਹਿਲਾਂ 5 ਮੁਕਦਮੇ ਦਰਜ ਨੇ ਜਿਨ੍ਹਾਂ ਵਿੱਚ 2 ਮੁਕਦਮੇ ਐਨਡੀਪੀਐਸ ਦਰਜ ਨੇ ਇੱਕ ਚੋਰੀ ਦਾ ਇੱਕ ਖੋਦ ਆ ਤੇ ਇੱਕ ਛੇੜਛਾੜ ਦਾ ਵਾ ਇਸ ਦੋਸ਼ੀ ਪਾਸੋਂ ਬੈਂਕ ਵਿੱਚ ਬਾਤ ਕਰਨ ਲਈ ਵਰਤੀ ਸਫਲ ਬਰਾਮਦ ਕਰ ਲਈ ਗਈ ਹੈ ਤੇ ਤਫਤੀਸ਼ ਜਾਰੀ ਹੈ